ਸੀ ਨਾ ਪਹਿਲਾਂ ਉੱਥੇ ਹੋਈ।
ਕੋਈ ਨਾ ਕੋਈ ਚੱਲੀ ਜਾਣ ਦੋ।
ਕੋਈ ਹੁਣ ਪਿਆ ਲੋੜੀਆ ਹੋਵੇ, ਉਹਨੇ ਹੱਥ ਦੇਖੇ।
ਔਰ ਇਹਨੇ ਲਾ ਲਿਆ ਮੂੰਹ ਤੋਂ ਰੁਮਾਲ ਹੁਣ।
ਇਹ ਹੁਣ ਜਾਂਦਾ ਕੋਲ ਨੂੰ, ਇਹ ਨਾਲੇ ਦੇਖਦਾ
ਹਾਏ ਮਾਤਾ, ਕੀ ਕਰਨ ਲੱਗੇ ਆ? ਜੱਫਾ ਪਾਉਣ ਲੱਗੇ।
ਤੁਸੀਂ ਕੋਲੇ ਖੜੇ ਤੋਂ ਨਹੀਂ ਤੁਸੀਂ ਗਿਆ ਕੋਲੇ ਇੰਨਾ।
ਚੁੱਪ।
ਇਹ ਤਾਂ ਬੀਬੀ ਨੂੰ ਕੋ ਕਹਿੰਦਾ ਹੁੰਦਾ ਜਿਵੇਂ।
ਇਹ ਤਾਂ ਬਹੁਤ ਟਾਈਮ ਗੱਲਾਂ ਮਾਰੀ ਗਏ।
ਉਹੀ ਇਹਨਾਂ ਨੇ ਗੱਲਾਂ ਲਾ ਲਿਆ।
ਗੱਲਾਂ ਚਲਾ ਲਿਆ ਸਭ ਵੀ ਪਹਿਲਾਂ ਉਹਨਾਂ ਨੇ।
ਚਿੱਟੇ
ਇਹ ਦੇਖੀ ਹੁਣ ਲੋਟ ਜਿਹਾ ਹੁੰਦਾ ਬਸ, ਹੁਣ ਦੇਖਦਾ ਵੀ
ਉਹਨੂੰ ਇਹ ਨਾ ਵੀ ਮੈਂ ਉਸ ਦਾ ਢੰਗ ਨਾਲ ਉਹ ਖਿੱਚੂਗਾ ਵੀ ਭੱਜ ਵੀ ਜਾਵਾਂ।
ਭੱਜ ਜਾਣਾ ਵਾਲਾ ਫਟਾਫਟ, ਜਦੋਂ ਉਹਨੇ ਵੀ ਨੰਗੇ ਕਰ
ਆ ਕੋਈ ਪੁੱਛਿਆ ਨਾ ਤੂੰ।
ਇਹ ਦੇਖੀ ਹੁਣ, ਇਹ ਆ ਦੇਖ, ਜਦੋਂ ਉਹਨੇ ਹੱਥ ਡਾਲੇ ਤੇਰੀ ਮੰਮਾ ਨੇ ਵੀ, ਮੰਮੀ ਨੇ
ਕਿਉਂਕਿ ਉਹ ਪਹਿਲਾਂ ਦੇਖ ਕੇ ਗਏ ਹੋਣਗੇ, ਹੁਣ ਤਾਂ ਮੰਮੀ ਦਾ ਸਿਰ ਢੱਕਿਆ ਹੋਇਆ ਸੀਗਾ। ਉਹਨਾਂ ਨੂੰ ਪਤਾ ਹੋਵੇ।
ਹਾਂ, ਜਦੋਂ ਉਹਨੇ ਹੱਥ ਹਟਾਇਆ ਦੱਸਣ ਲੱਗੀ, ਜਦੋਂ ਕਰਦੇ ਆ ਇਹ ਗਾਣਾ ਵਾਲਾ ਉਹਨੇ ਕੀਤਾ ਵਾ।
ਹਾਂ।